ਤੁਹਾਨੂੰ ਇੱਕ ਵੀਡੀਓ ਵਿਖਾਉਂਦੇ ਆ, ਵੀਡੀਓ ਕਲਿੱਪ ਵੇਖ ਕੇ ਤੁਸੀਂ ਇਹ ਚੀਜ਼ ਦੀ ਜਾਣਕਾਰੀ ਲੈਣੀ ਹੈ, ਕਿਉਂਕਿ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇਹ ਬਹੁਤ ਵੱਡੀ ਘਟਨਾ ਹੈ ਜਿਹੜੀ ਅੱਜ ਦੀਨਾਨਗਰ ਦੇ ਵਿੱਚ ਵਾਪਰੀ ਹੈ। ਔਰ ਘਟਨਾ ਜਦੋਂ ਅਸੀਂ ਵੇਖਦੇ ਹਾਂ ਤਾਂ ਹਰ ਇੱਕ ਨੂੰ ਸੁਝਾਅ ਦੇਣ ਨੂੰ ਦਿਲ ਕਰਦਾ ਹੈ ਕਿ ਇਹ ਨੁਕਸਾਨ ਅੱਜ ਤਾਂ ਛੋਟਾ ਹੈ, ਕੱਲ੍ਹ ਹੋਰ ਕਿਸੇ ਨਾਲ ਇਹ ਘਟਨਾ ਵਾਪਰ ਗਈ ਤਾਂ ਨੁਕਸਾਨ ਵੱਡਾ ਹੋਵੇਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਵੇਂ ਇੱਕ ਸਵਿਫਟ ਕਾਰ ਆਉਂਦੀ ਆ, ਇੱਕ ਬੀਬੀ ਅਹ, ਗੁਰਦੁਆਰਾ ਸਾਹਿਬ ਤੋਂ ਜਾਂ ਕਿਸੇ ਹੋਰ ਤੀਰਥ ਸਥਾਨ ਤੋਂ ਆਉਂਦੀ ਆ ਪੈਦਲ ਚੱਲ ਕੇ, ਤਾਂ ਫਿਰ ਉਸ ਨੂੰ ਇਹ ਝਾਂਸੇ ਵਿੱਚ ਲਿਆ ਜਾਂਦਾ ਹੈ ਕਿ ਉਸ ਦੇ ਨਾਲ ਇੱਕ ਰਿਸ਼ਤੇਦਾਰੀ ਕੱਢਣ ਦਾ ਸਲੀਕਾ ਜਿਹੜਾ ਉਹ ਵਰਤਿਆ ਜਾਂਦਾ ਹੈ। ਤਾਂ ਰਿਸ਼ਤੇਦਾਰੀ ਕੱਢਣ ਦੇ ਬਹਾਨੇ ਉਸ ਨੂੰ ਗੱਡੀ ਦੇ ਕੋਲ ਬੁਲਾਇਆ ਜਾਂਦਾ ਹੈ। ਤਾਂ ਉਸ ਦੀਆਂ ਜਿਹੜੀਆਂ ਬਾਹਾਂ ਦੀਆਂ ਚੂੜੀਆਂ ਹੈ, ਜੇ ਬਾਹਾਂ ਦੇ ਵਿੱਚ ਚੂੜੀਆਂ ਪਾਈਆਂ, ਉਹ ਲਾਹ ਲਈਆਂ ਜਾਂਦੀਆਂ। ਦੀਨਾ ਨਗਰ ਵਿੱਚ ਅਕਸਰ ਹੀ ਬਹੁਤ ਵਾਰੀ ਤੁਸੀਂ ਵੇਖਦੇ ਹੋ ਕਿ ਇਹੋ ਜਿਹੀਆਂ ਘਟਨਾਵਾਂ ਥੋੜੀਆਂ ਵੱਧਦੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਤਾਂ ਸੁਚੇਤ ਹੈ, ਲੇਕਿਨ ਇਹ ਘਟਨਾਵਾਂ ਇਹ ਉਸ ਝਾਂਸੇ ਨਾਲ ਦਿੱਤੀਆਂ ਜਾਂਦੀਆਂ ਹੈ ਕਿ ਜਿੱਥੇ ਕਿਸੇ ਨੂੰ ਹਵਾਲਾ ਦਿੱਤਾ ਜਾਂਦਾ ਕਿ ਸਾਡੀ ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਆ, ਜਿਵੇਂ ਤੁਸੀਂ ਬਾਹਰ ਦੀਆਂ ਕਾਲਾਂ ਕਈ ਵਾਰੀ ਸੁਣਦੇ ਹੋ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਬੋਲਦੇ ਆ। ਇਹਨਾਂ ਘਟਨਾਵਾਂ ਤੋਂ ਬਚਣ ਵਾਸਤੇ ਆ ਵੀਡੀਓ ਜ਼ਰੂਰ ਵੇਖਣੀ ਆ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵੀਡੀਓ ਦੇ ਵਿੱਚ ਜਿਵੇਂ ਠੱਗੀ ਮਾਰੀ ਗਈ ਹੈ ਜਾਂ ਇਹ ਠੱਗੀ ਹੋਈ ਹੈ, ਐਵੇਂ ਜਿਹੀ ਠੱਗੀ ਹੋਰ ਵੀ ਕਿਸੇ ਨਾਲ ਹੋਈ ਹੈ ਜਾਂ ਨਹੀਂ ਹੋਈ, ਜਾਂ ਹੋ ਸਕਦੀ ਹੈ ਜਾਂ ਨਹੀਂ? ਇਹ ਵੀਡੀਓ ਦਾ ਮਤਲਬ ਇਹੀ ਹੈ ਕਿ ਜਦੋਂ ਸਵਿਫਟ ਕਾਰ ਕਲੀਅਰ ਆ ਗਈ ਹੈ, ਤਾਂ ਬੀਬੀ ਨੇ ਜਦੋਂ ਆ ਕੇ ਥਾਣੇ ਦੇ ਵਿੱਚ ਦਰਖਾਸਤ ਲਿਖਾਈ ਹੈ ਜਾਂ ਉਹਨਾਂ ਦੇ ਘਰ ਵਾਲਿਆਂ ਨੇ ਦਰਖਾਸਤ ਲਿਖਾਈ ਹੈ, ਤਾਂ ਫਿਰ ਉਸ ਵੇਲੇ ਹਰ ਇੱਕ ਨੂੰ ਝਟਕਾ ਲੱਗਾ ਕਿ ਕੋਈ ਵੀ ਇਸ ਵੇਲੇ ਸੇਫ ਨਹੀਂ ਹੈਗਾ, ਕਿਸੇ ਨਾਲ ਵੀ ਇਹ ਹਾਦਸਾ ਵਾਪਰ ਸਕਦਾ ਹੈ। ਅਸੀਂ ਇਸ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ ਦੀਆਂ ਵੀਡੀਓ ਵੇਖਦੇ ਹਾਂ, ਜਿਸ ਦੇ ਵਿੱਚ ਸਕੂਲ ਤੋਂ ਬੱਚੇ ਵੀ ਰਿਸ਼ਤੇਦਾਰੀ ਦਾ ਹਵਾਲਾ ਦੇ ਕੇ ਬੱਚਿਆਂ ਨੂੰ ਲਿਆ ਜਾਂਦਾ ਔਰ ਬੱਚੇ ਕਿਡਨੈਪ ਕੀਤੇ ਜਾਂਦੇ ਆ। ਔਰ ਬਹੁਤ ਸਾਰੀਆਂ ਇੱਕ ਕਿਸਮ ਦੀ ਸਾਈਬਰ ਠੱਗੀ ਦੇ ਤਰ੍ਹਾਂ ਹੁੰਦੀਆਂ, ਇਸ ਨੂੰ ਵੀ ਅਸੀਂ ਸਾਈਬਰ ਠੱਗੀ ਮੰਨਦੇ ਆ। ਸਾਈਬਰ ਠੱਗੀ ਦੀ ਤਰ੍ਹਾਂ ਇਹ ਠੱਗੀ ਏ। ਔਰ ਕਿਸੇ ਨੂੰ ਇਹ ਜੋ ਵੀ ਪਰਸਨ ਹੈ, ਕਿਤੇ ਵੀ ਕਿਸੇ ਕੰਮ ਤੇ ਜਾ ਰਿਹਾ, ਤਾਂ ਐਵੇਂ ਝਾਂਸੇ ਵਿੱਚ ਨਹੀਂ ਆਉਣਾ ਚਾਹੀਦਾ, ਜਿਵੇਂ ਇਹ ਬੀਬੀ ਦੱਸਦੇ ਆ ਕਿ ਝਾਂਸੇ ਦੇ ਵਿੱਚ ਆ ਗਈ ਆ। ਔਰ ਵੀਡੀਓ ਕਲਿੱਪ ਦੇ ਵਿੱਚ ਬਿਲਕੁਲ ਕਲੀਅਰ ਦਿਖਾਈ ਦੇ ਰਿਹਾ, ਠੀਕ ਉਹ ਕਾਰ ਦੇ ਕੋਲ ਗਈ ਆ, ਕਾਰ ਦੀ ਬਾਰੀ ਖੁੱਲ੍ਹੀ ਆ, ਉਹਨਾਂ ਨਾਲ ਗੱਲਬਾਤ ਕਰ ਰਹੀ ਆ। ਲੇਕਿਨ ਜਦੋਂ ਉਸਨੇ ਆ ਕੇ ਦਰਖਾਸਤ ਲਿਖਾਈ ਆ ਕਿ ਮੇਰੀਆਂ ਜਿਹੜੀਆਂ ਬਾਹਾਂ ਦੀਆਂ ਚੂੜੀਆਂ ਵਾ ਉਹ ਲਾਹ ਲਈਆਂ ਗਈਆਂ, ਮੇਰਾ ਸੋਨਾ ਜਿਹੜਾ ਉਹ ਲੁੱਟਿਆ ਗਿਆ, ਤਾਂ ਇਹ ਲੁੱਟ ਦੀ ਘਟਨਾ ਜਦੋਂ ਵਾਪਰੀ ਆ ਤਾਂ ਫਿਰ ਸ਼ਹਿਰ ਵਿੱਚ ਇੱਕ ਵਾਰ ਤਾਂ ਰੌਲਾ ਬਣ ਗਿਆ ਕਿ ਇਹੋ ਜਿਹੇ ਹਾਲਾਤ ਜਦੋਂ ਹੋਣ ਲੱਗ ਜਾਣ ਤਾਂ ਫਿਰ ਲੋਕ ਕਿੱਥੇ ਸੇਫ ਨੇ? ਔਰ ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਕੋਈ ਇਹੋ ਜਿਹਾ ਸ਼ਖਸ, ਕੋਈ ਕਾਰ ਵਾਲਾ ਜਾਂ ਕੋਈ ਬੀਬੀਆਂ ਕਾਰ 'ਚ ਬੈਠੀਆਂ ਹੈ, ਅਕਸਰ ਹੀ ਤੁਹਾਨੂੰ ਪਹਿਚਾਣ ਤੇ ਹੋਣੀ ਚਾਹੀਦੀ ਹੈ ਸਾਡਾ ਰਿਸ਼ਤੇਦਾਰ ਕੌਣ ਹੈ। ਔਰ ਬੀਬੀ ਦੇ ਦੱਸਣ ਮੁਤਾਬਕ ਕਿ ਉਹਨਾਂ ਨੇ ਇਸ ਨੂੰ ਕਿਹਾ ਕਿ ਅਸੀਂ ਤੁਹਾਡੀ ਭੈਣ ਹੈ ਤੇ ਮੈਨੂੰ ਮਿਲ ਲੈ।
ਹੁਣ ਉਹ ਭੈਣ ਨੂੰ ਹਿਪਨੋਟਾਈਜ਼ ਕਰਕੇ ਕੋਲ ਲਿਆਂਦਾ ਗਿਆ ਜਾਂ ਕਿਵੇਂ ਕੀਤਾ ਗਿਆ, ਬਹੁਤ ਸਾਰੇ ਰਾਮ ਰੌਲੇ ਅਕਸਰ ਹੀ ਤੁਸੀਂ ਵੇਖਦੇ ਹੋ ਔਰ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਅਕਸਰ ਹੀ ਵੇਖਣ ਨੂੰ ਮਿਲਦੀਆਂ। ਔਰ ਇਹ ਘਟਨਾਵਾਂ ਦੇ ਉੱਤੇ ਇਹੋ ਸੁਚੇਤ ਹੋ ਸਕਦਾ ਹੈ ਕਿ ਦੀਨਾ ਨਗਰ ਵਿੱਚ ਜਿਹੜੀ ਇਹ ਘਟਨਾ ਵਾਪਰੀ ਏ, ਇਸ ਦੇ ਉੱਤੋਂ ਸਬਕ ਲੈਣ ਦੀ ਲੋੜ ਹੈ। ਉਹਨਾਂ ਨਾਲ ਤਾਂ ਜਿਹੜੀ ਘਟਨਾ ਹੋ ਗਈ ਏ, ਉਸ ਨੂੰ ਵੀ ਪੁਲਿਸ ਜਿਹੜੀ ਆ ਵੈਰੀਫਾਈ ਕਰ ਰਹੀ ਆ। ਅਸੀਂ ਕਿਊ ਦੇ ਉੱਤੋਂ ਗੱਲਬਾਤ ਕਰ ਰਹੇ ਆ ਕਿ ਜੋ ਸਾਨੂੰ ਕਿਊ ਮਿਲੇ ਆ, ਉਸ ਦੇ ਮੁਤਾਬਕ ਪੁਲਿਸ ਜਿਹੜੀ ਆ, ਜਦੋਂ ਪੁਲਿਸ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਦੱਸਿਆ ਕਿ ਅਸੀਂ ਛਾਣਬੀਣ ਕਰ ਰਹੇ ਹਾਂ, ਜਲਦੀ ਇਹ ਚੀਜ਼ਾਂ ਟਰੇਸ ਹੋ ਜਾਣਗੀਆਂ। ਜੇ ਕੈਮਰੇ ਇੱਕ ਦੇ ਵਿੱਚ ਕਾਰ ਆ ਗਈ ਆ ਤਾਂ ਹੋਰਾਂ ਵਿੱਚ ਵੀ ਆਵੇਗੀ। ਔਰ ਮਾਮਲਾ ਜਿਹੜਾ ਵਾ ਇਹ ਕਿੱਥੋਂ ਸ਼ੁਰੂ ਹੋਇਆ ਔਰ ਕਿੱਥੋਂ ਆ ਕੇ ਲੁੱਟ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਹੁਣ ਅੱਗੇ ਜਾਣਕਾਰੀ ਹੋਰ ਦੇ ਦਈਏ ਕਿ ਬਹੁਤ ਸਾਰੇ ਬੱਚੇ ਸਕੂਲਾਂ ਵਿੱਚ ਜਾਂਦੇ ਆ, ਜਿਵੇਂ ਸਰਕਾਰ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ, ਇੱਕ ਕਾਨੂੰਨ ਦੀ ਜਿਹੜੀ ਆਵਾਜ਼ ਆ ਗਈ ਹੈ ਜੀ, ਛੋਟੇ ਬੱਚੇ ਜਿਹੜੇ ਆ ਵਹੀਕਲ ਉਹ ਨਹੀਂ ਚਲਾ ਸਕਣਗੇ, ਜੋ ਮਾਈਨਰ ਬੱਚੇ ਆ ਉਹ ਨਹੀਂ ਆਪਣਾ ਕਨਵੈਂਸ ਲੈ ਕੇ ਸਕੂਲ ਜਾ ਸਕਣਗੇ। ਔਰ ਕਈਆਂ ਬੱਚਿਆਂ ਦੇ ਤਾਂ ਪੇਰੈਂਟਸ ਬਾਹਰ ਰਹਿੰਦੇ ਆ, ਜਿਵੇਂ ਕਿ ਉਹਨਾਂ ਦੇ ਪਾਪਾ ਬਾਹਰ ਰਹਿੰਦੇ ਆ ਔਰ ਮਾਤਾ ਘਰੇ, ਜਾਂ ਬਜ਼ੁਰਗ ਵੀ ਹੋ ਸਕਦੇ ਆ ਜਾਂ ਠੀਕ ਨਹੀਂ ਹੋ ਸਕਦੇ, ਤਾਂ ਕਈ ਵਾਰੀ ਕਈ ਕੰਡੀਸ਼ਨਾਂ ਵਿੱਚ ਬੱਚੇ ਨੂੰ ਜ਼ਿੰਮੇਵਾਰੀਆਂ ਭੁਗਤਾਉਣੀਆਂ ਪੈਂਦੀਆਂ। ਕੀ ਸਰਕਾਰ ਇਸੇ ਤਰ੍ਹਾਂ ਚੱਲੇਗੀ? ਫਿਰ ਜੇ ਸਰਕਾਰ ਦੇ ਕਾਨੂੰਨ ਦੀ ਉਲੰਘਣਾ ਨਾ ਕਰਦੇ ਹੋਏ ਬੱਚੇ ਨੂੰ ਕਈ ਵਾਰ ਪੈਦਲ ਵੀ ਜਾਣਾ ਪੈਂਦਾ, ਕਿਉਂਕਿ ਕਨਵੈਂਸ ਤਾਂ ਲੈ ਕੇ ਜਾ ਨਹੀਂ ਸਕਦਾ, ਉਸ ਦੇ ਵਿੱਚ ਵੀ ਇਹ ਮੁਸ਼ਕਲਾਂ ਆਉਣੀਆਂ ਨੇ। ਲੋਕਾਂ ਨੂੰ ਜਾਗਰੂਕ ਕਰ ਦਈਏ ਕਿ ਇਹ ਚੀਜ਼ ਤੋਂ ਬਿਲਕੁਲ ਸੁਚੇਤ ਰਹਿਣਾ ਹੈ ਕਿ ਕੋਈ ਤੁਹਾਨੂੰ ਰਿਸ਼ਤੇਦਾਰੀ ਦਾ, ਸੱਜਣਤਾਈ ਦਾ ਜਾਂ ਬਿਲਕੁਲ ਜਾਣਕਾਰ ਹੋਣ ਦਾ ਹਵਾਲਾ ਨਾ ਦੇ ਦੇਵੇ। ਜੇ ਕੋਈ ਹਵਾਲਾ ਦੇ ਕੇ ਇਸ ਤਰ੍ਹਾਂ ਠੱਗੀ ਮਾਰ ਗਿਆ ਜਾਂ ਕਿਸੇ ਬੱਚੇ ਦੀ ਬਾਂਹ ਫੜ ਕੇ ਉਸ ਨੂੰ ਲੈ ਗਿਆ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਵੱਧ ਜਾਣਗੀਆਂ ਔਰ ਪੁਲਿਸ ਨੂੰ ਇਸ ਦੇ ਉੱਤੇ ਬੜੀ ਬਰੀਕੀ ਨਾਲ ਜਿਹੜੀ ਹੈ ਜਾਂਚ ਕਰਨੀ ਪਵੇਗੀ ਔਰ ਪੁਲਿਸ ਨੂੰ ਆਪਣੀ ਗਸ਼ਤ ਜਿਹੜੀ ਆ ਉਹ ਵਧਾਉਣੀ ਪਵੇਗੀ, ਕਿਉਂਕਿ ਹਾਲਾਤਾਂ ਦੇ ਅਕੋਰਡਿੰਗ ਹੀ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਇਸ ਬੀਬੀ ਉੱਤੇ ਕਿਹੜੇ ਹਾਲਾਤ ਜਿਹੜੇ ਆ ਉਹ ਬਣੇ, ਕਿਵੇਂ ਬੀਬੀ ਆਪਣੇ ਇਸ ਤੀਰਥ ਸਥਾਨ ਤੋਂ ਜਿਹੜਾ ਉਹ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਔਰ ਪੈਦਲ ਆ ਰਹੀ ਸੀ, ਘਰ ਵਾਲਾ ਸਬਜ਼ੀ ਲੈਣ ਚਲਾ ਗਿਆ ਔਰ ਪਿੱਛੋਂ ਬੀਬੀ ਨੂੰ ਝਾਂਸਾ ਦੇ ਕੇ ਕਿਸੇ ਨੇ ਉਸ ਦੀਆਂ ਬਾਂਹ ਦੇ ਉੱਤੋਂ ਚੂੜੀਆਂ ਲਾਹ ਲਈਆਂ। ਔਰ ਇਹ ਚੂੜੀਆਂ ਜਦੋਂ ਲਾਹ ਲਈਆਂ ਤਾਂ ਕੋਈ ਹਾਸੋਹੀਣੀ ਗੱਲ ਨਹੀਂ ਹੈ, ਇੱਕ ਬੜੀ ਘਟਨਾ ਵਾ, ਬਹੁਤ ਵੱਡੀ ਘਟਨਾ ਏ ਤੇ ਇਹ ਕੱਲ੍ਹ ਨੂੰ ਕੋਈ ਨੁਕਸਾਨ ਵੀ ਪਹੁੰਚਾ ਸਕਦੇ ਸੀ ਉਹ ਬੀਬੀ ਨੂੰ। ਤੇ ਚਲੋ ਮਾਲਕ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ। ਔਰ ਅਸੀਂ ਆਮ ਜਨਤਾ ਨੂੰ ਬੇਨਤੀ ਕਰ ਦਈਏ ਕਿ ਕੋਈ ਵੀ ਤੁਹਾਡਾ ਰਿਸ਼ਤੇਦਾਰ ਨਜ਼ਦੀਕੀ ਆ ਕੇ ਤੁਹਾਡੇ ਕੋਲ ਗੱਡੀ ਖੜ੍ਹੀ ਕਰਦਾ ਹੈ, ਤੁਹਾਨੂੰ ਕੋਈ ਮੈਸੇਜ ਦਿੰਦਾ ਹੈ ਕਿ ਤੁਹਾਡੇ ਰਿਸ਼ਤੇਦਾਰ ਨੂੰ ਮਿਲ ਲਓ ਜਾਂ ਤੁਹਾਡੇ ਰਿਸ਼ਤੇਦਾਰ ਦਾ ਫੋਨ ਆਇਆ ਗੱਲ ਕਰੋ, ਤੇ ਬੜੇ ਸੁਚੇਤ ਹੋ ਕੇ ਹਰ ਇੱਕ ਦੇ ਕੋਲ ਜਾਓ, ਕਿਉਂਕਿ ਕੋਈ ਵੀ ਘਟਨਾ ਵਾਪਰਨ ਲੱਗੇ ਸਮਾਂ ਨਹੀਂ ਲੱਗਦਾ, ਥੋੜ੍ਹੇ ਸਮੇਂ ਦੇ ਵਿੱਚ ਹੀ ਹਾਦਸਾ ਵਾਪਰਿਆ। ਔਰ ਇਹ ਵੀਡੀਓ ਜਿਹੜੀ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ, ਇਹ ਵੀਡੀਓ ਪਹਿਲੇ ਜ਼ਰੂਰ ਤੁਸੀਂ ਵੇਖਣੀ ਹੈ ਕਿ ਵੀਡੀਓ ਦੇ ਵਿੱਚ ਤੁਹਾਨੂੰ ਕੀ ਨਜ਼ਰ ਆਇਆ, ਕਿਵੇਂ ਜਿਹੀ ਕਾਰ ਹੈ, ਕਿਹੜਾ ਨੰਬਰ ਹੈ, ਉਹ ਟਰੇਸ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਜੋ ਪੁਲਿਸ ਦਾ ਜਿਹੜਾ ਉਹ ਸਹਿਯੋਗ ਹੋ ਸਕੇ, ਪੁਲਿਸ ਇਸ ਨੂੰ ਜਲਦੀ ਵੈਰੀਫਾਈ ਕਰ ਸਕੇ।